ਇਹ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ 1 ਮਾਰਚ ਤੋਂ Punjab ਸਰਕਾਰ ਵੱਲੋਂ ਆਰੰਭਿਆ ਗਿਆ ਸੀ ਸਾਰੇ Punjab ਦੇ ਵਿੱਚ। ਸੋ ਹੈੱਡਕੁਆਟਰ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਨੂੰ ਸੁਪਰਵਿਜ਼ਨ ਵਾਸਤੇ ਡਿਪਿਊਟ ਕੀਤਾ ਗਿਆ। ਸੋ ਇਹ ਬੜਾ ਜਿਹੜਾ ਅੱਜ ਦਾ ਆਪਰੇਸ਼ਨ ਹੈ, ਇਹ ਐਸਐਸਪੀ ਮਜੀਠਾ ਔਰ ਡੀਆਈਜੀ ਬਾਰਡਰ ਰੇਂਜ ਦੀ ਅਗਵਾਈ ਦੇ ਵਿੱਚ ਚੱਲ ਰਿਹਾ ਸਵੇਰ ਤੋਂ। ਕੱਲ ਜੰਡਿਆਲਾ ਏਰੀਆ 'ਚ ਕੀਤਾ ਸੀ, ਉਸ ਤੋਂ ਬਾਅਦ ਘਰਿੰਡੇ ਦੇ ਏਰੀਆ 'ਚ ਵੀ ਕੀਤਾ। ਤੋ ਅੱਜ ਇਹ ਢੀਂਗਰਾ ਕਲੋਨੀ ਜਿਹੜੀ ਅਟਾਰੀ ਸਬ ਡਿਵੀਜ਼ਨ ਦੀ ਅੰਮ੍ਰਿਤਸਰ ਸ਼ਹਿਰ ਦੇ ਨਾਲ ਲੱਗਦੀ ਆ, ਸੋ ਇੱਥੇ ਜਿਹੜੇ ਕੁਝ ਸ਼ੱਕੀ ਬੰਦੇ ਸੀ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ ਆ। ਸੋ ਪਿਛਲੇ 1 ਅਗਸਤ ਤੋਂ ਹੁਣ ਤੱਕ ਜਿਹੜੀ ਮਜੀਠਾ ਪੁਲਿਸ ਵੱਲੋਂ 14 ਜਿਹੜੇ ਅਗਸਤ ਦੇ ਵਿੱਚ ਇਹਨਾਂ ਨੇ 69 ਐਨਡੀਪੀਐਸ ਦੇ ਕੇਸ ਰਜਿਸਟਰ ਕੀਤੇ ਆ ਔਰ 141 ਬੰਦੇ ਅਰੈਸਟ ਕੀਤੇ ਆ ਔਰ 8.5 ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਕੱਲ ਦਾ ਜਿਹੜਾ ਆਪਰੇਸ਼ਨ ਡੀਆਈਜੀ ਸਾਹਿਬ ਦੀ ਅਗਵਾਈ ਦੇ ਵਿੱਚ ਜੰਡਿਆਲੇ ਏਰੀਏ 'ਚ ਕੀਤਾ ਗਿਆ ਸੀ ਤੇ ਕੁਝ ਘਰਿੰਡੇ ਦੇ ਏਰੀਏ 'ਚ ਐਸਐਸਪੀ ਸਾਹਿਬ ਨੇ ਕੀਤਾ ਸੀ। ਸੋ ਉਹਦੇ 'ਚ 14 ਕੇਸ ਰਜਿਸਟਰ ਹੋਏ ਨੇ ਰਜਿਸਟਰ ਤੇ 25 ਬੰਦੇ ਅਰੈਸਟ ਕੀਤੇ ਨੇ। 72 ਗ੍ਰਾਮ ਹੈਰੋਇਨ, ਤਿੰਨ ਪਿਸਟਲ ਰਿਕਵਰ ਕੀਤੇ ਨੇ ਕੱਲ ਵਾਲੇ ਆਪਰੇਸ਼ਨ 'ਚ। ਸੋ 1550 ਨਸ਼ੀਲੀ ਗੋਲੀ ਉਹ ਰਿਕਵਰ ਕੀਤੀ ਹੈ। ਸੋ ਅੱਜ ਦਾ ਆਪਰੇਸ਼ਨ ਜਿਹੜਾ ਚੱਲ ਰਿਹਾ, ਇਹਦੇ ਬਾਰੇ ਜੋ ਸ਼ਾਮ ਤੱਕ ਦੀ ਰਿਕਵਰੀ ਹੋਏਗੀ, ਉਹਦੀ ਐਸਐਸਪੀ ਆਫਿਸ ਵੱਲੋਂ ਤੁਹਾਨੂੰ ਪ੍ਰੈਸ ਨੋਟ ਆ ਜਾਏਗਾ। ਸੋ ਮੇਰੀ ਇਲਾਕੇ ਦੇ ਨਿਵਾਸੀਆਂ ਨੂੰ ਅਪੀਲ ਹੈ ਕਿ ਵੀ ਉਹ ਇਹਨਾਂ ਜਿਹੜੇ ਮਾੜੇ ਅਨਸਰ ਨੇ, ਨਸ਼ੇ ਦੇ ਸੁਦਾਗਰ, ਉਹਨਾਂ ਬਾਰੇ ਲੋਕਲ ਪੁਲਿਸ ਨੂੰ ਸੂਚਿਤ ਕਰਨ ਔਰ ਜਿਹੜੇ ਬੱਚੇ ਇਸ ਤਰ੍ਹਾਂ ਕੁਰਾਹੇ ਪਏ ਨੇ, ਉਹਨਾਂ ਨੂੰ ਵੀ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਕਰਾ ਕੇ ਨਸ਼ਾ ਛਡਾਊਆਂ 'ਚ ਉਹਨਾਂ ਦੇ ਸਹੀ ਰਸਤੇ ਤੇ ਲਿਆਉਣ, ਉਹਨਾਂ ਦਾ ਨਸ਼ਾ ਛਡਾਇਆ ਜਾਵੇ।
ਸਰ, ਦੇਖਣ ਨੂੰ ਸਾਹਮਣੇ ਇਹ ਵੀ ਮਿਲ ਰਿਹਾ ਕਿ ਜਿਹੜੇ ਨਸ਼ਾ ਪੀਂਦੇ ਸੀ, ਉਹਨਾਂ ਨੂੰ ਵੀ ਨਸ਼ਾ ਦੇ ਕੇ ਤੇ ਵੇਚਣ ਲਈ ਭੇਜ ਦਿੰਦੇ, ਪੰਜ ਪੁੜੀਆਂ ਦਿੰਦੇ, ਇੱਕ ਪੁੜੀ ਉਹਨਾਂ ਨੂੰ ਦਿੱਤੀ ਜਾਂਦੀ ਹੈਗੀ। ਤੇ ਮੱਲ ਦੀ ਗੱਲ ਕਰੀਏ ਤਾਂ ਮੱਲਾਂ ਸਕੂਲ ਦੇ ਬਾਹਰ ਲੜਕੀਆਂ ਨੂੰ ਕਾਫੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵਾ ਤੇ ਆਏ ਦਿਨ ਹੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤਾਂ ਰਸ਼ ਹੀ ਲੱਗਾ ਰਹਿੰਦਾ ਜੀ ਨਸ਼ੇ ਪੀਂਦੇ।
ਇਹ ਵਾਕਿਆ ਗੱਲ ਤੁਹਾਡੀ ਠੀਕ ਆ, ਪਿਛਲੇ ਕੁਝ ਦਿਨਾਂ ਤੋਂ ਇਹੋ ਜਿਹੀਆਂ ਚੀਜ਼ਾਂ ਨੋਟਿਸ 'ਚ ਆਈਆਂ ਨੇ। ਸੋ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਸਰ, ਅੱਜ ਕੁਝ ਬਰਾਮਦ ਹੋਇਆ ਜੀ ਸਰਚ ਆਪਰੇਸ਼ਨ ਦੌਰਾਨ?
ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਵੀ ਇਹ ਜਿਹੜੀ ਸ਼ਾਮ ਤੱਕ, ਕਿਉਂਕਿ ਆਪਰੇਸ਼ਨ ਅਲੱਗ-ਅਲੱਗ ਜਗ੍ਹਾ ਚੱਲ ਰਿਹਾ, ਉਹ ਸਾਰੀ ਰਿਕਵਰੀ ਸ਼ਾਮ ਨੂੰ ਐਸਐਸਪੀ ਆਫਿਸ ਵੱਲੋਂ ਤੁਹਾਨੂੰ ਜਾਰੀ ਕਰ ਦਿੱਤੀ ਜਾਏਗੀ।
ਉਹਨਾਂ ਨਸ਼ਾ ਸੁਦਾਗਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਤਾੜਨਾ ਕੀ ਦੇਣਾ ਚਾਹੋਗੇ, ਜਿਹੜੇ ਨਸ਼ਾ ਵੇਚਦੇ ਅਜੇ ਵੀ ਹਟਦੇ ਨਹੀਂ?
ਤਾੜਨਾ ਤੇ ਇਹੀ ਹੈ ਵੀ ਉਹ ਇਸ ਕੰਮ ਤੋਂ ਹਟ ਜਾਣ ਔਰ ਤਾਂ ਹੀ ਮੈਂ ਲੋਕਾਂ ਨੂੰ ਅਪੀਲ ਕਰ ਰਿਹਾ, ਆਮ ਜਨਰਲ ਪਬਲਿਕ ਨੂੰ, ਕਿ ਵੀ ਉਹ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ, ਉਹਨਾਂ ਬਾਰੇ ਲੋਕਲ ਪੁਲਿਸ ਨੂੰ ਇਨਫੋਰਮ ਕਰਨ ਤਾਂ ਕਿ ਸਮੇਂ ਸਿਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ।
ਸਰ, ਬਾਰਡਰ ਦੀ ਗੱਲ ਕਰੀਏ, ਬਾਰਡਰ ਰੇਂਜ ਦੇ ਲਾਗੇ ਲਾਗੇ ਪਿੰਡ ਨੇ, ਉੱਥੇ ਵੀ ਕਾਫੀ ਨਸ਼ਾ ਵਿਕਦਾ ਜਾਂ ਪਾਕਿਸਤਾਨ ਡਰੋਨ ਰਾਹੀਂ ਆਉਂਦਾ ਵਾ, ਉੱਥੇ ਕੀ ਐਕਸ਼ਨ ਲਿਆ ਜਾਵੇ?
ਬਾਰਡਰ ਰੇਂਜ ਤੇ ਤੁਸੀਂ ਦੇਖ ਹੀ ਰਹੇ ਹੋ, ਪਿਛਲੇ ਕਾਫੀ ਸਮੇਂ ਤੋਂ ਡੇਲੀ ਮਜੀਠਾ ਪੁਲਿਸ ਵੱਲੋਂ ਜਿਹੜੇ ਬਾਰਡਰ ਦੇ ਨਾਲ ਡਿਸਟ੍ਰਿਕਟ ਲੱਗਦੇ ਨੇ, ਤਰਨਤਾਰਨ ਹੋ ਗਿਆ, ਇਵਨ ਫਾਜ਼ਿਲਕਾ, ਫਿਰੋਜ਼ਪੁਰ ਏਰੀਆ, ਜਿੱਥੇ ਵੀ ਇਸ ਤਰ੍ਹਾਂ ਹੀ ਡਰੋਨ ਦੀ ਮੂਵਮੈਂਟ ਆਉਂਦੀ ਹੈ ਧਿਆਨ 'ਚ, ਉੱਥੋਂ ਰਿਕਵਰੀ ਹੋ ਰਹੀ ਹੈ। ਔਰ BSF ਔਰ ਪੰਜਾਬ ਪੁਲਿਸ ਸਾਂਝੇ ਤੌਰ ਤੇ ਇਹ ਆਪਰੇਸ਼ਨ।